ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ-ਭਾਗ ਇੱਕ ਸੌ ਨੱਬੇ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਬਿਲਾਵਲ ਮਹਲਾ ਨੌਵਾਂ। ਹਰ ਕੇ ਨਾਮ ਬਿਨਾ ਦੁਖ ਪਾਵੈ, ਹਰ ਕੇ ਨਾਮ ਬਿਨਾ ਦੁਖ ਪਾਵੈ। ਭਗਤ ਬਿਨਾ ਭਗਤ ਬਿਨਾ ਸਹਸਾ ਨਾ ਚੂਕੈ, ਗੁਰ ਇਹ ਭੇਦ ਬਤਾਵੈ। ਭਗਤ ਬਿਨਾ ਸਹਸਾ ਨਾ ਚੂਕੈ, ਗੁਰ ਇਹ ਪਗ ਭੇਦ ਬਤਾਵੈ, ਗੁਰ ਇਹ ਭੇਦ ਬਤਾਵੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਹਨ, ਹਰ ਕੇ ਨਾਮ ਬਿਨਾ ਸੁਖ ਨਾ ਪਾਵੈ। ਈਸ਼ਵਰ ਦਾ ਨਾਮ ਇਤਨਾ ਮਹਾਨ ਹੈ ਕਿ ਉਸ ਤੋਂ ਬਿਨਾਂ ਅਸੀਂ ਸੁੱਖ ਨਹੀਂ ਪ੍ਰਾਪਤ ਕਰ ਸਕਦੇ, ਦੁੱਖ ਹੀ ਪਾਉਂਦੇ ਹਾਂ, ਕਿਉਂਕਿ ਸਾਡਾ ਆਧਾਰ ਈਸ਼ਵਰ ਹੀ ਹੈ, ਜਿਸ ਨੇ ਸ੍ਰਿਸ਼ਟੀ ਨੂੰ ਰਚਿਆ, ਸਾਨੂੰ ਵੀ ਰਚਿਆ। ਉਸਨੇ ਸਭ ਦਾ ਆਧਾਰ ਇੱਕੋ ਸੱਚ ਨੂੰ ਹੀ ਬਣਾਇਆ ਹੈ, ਕਿਉਂਕਿ ਉਹ ਆਪ ਸੱਚ ਹੈ। ਉਸ ਦਾ ਸਭ ਚੀਜ਼ ਦਾ ਸੱਚ ਆਧਾਰ ਹੈ, ਸਭ ਦਾ ਸੱਚ ਹੀ ਆਧਾਰ ਹੈ। ਆਧਾਰ ਬਿਨਾਂ ਗੱਲ ਨਹੀਂ ਬਣਦੀ ਹੈਗੀ। ਉਸ ਤੋਂ ਟੁੱਟਣ ਨਾਲ ਗੱਲ ਵਿਗੜਦੀ ਹੈ। ਸੁੱਖਾਂ ਤੋਂ ਅਸੀਂ ਦੁੱਖਾਂ ਵਿੱਚ ਚਲੇ ਜਾਂਦੇ ਹਾਂ, ਭੁੱਲ ਜਾਂਦੇ ਹਾਂ ਈਸ਼ਵਰ ਨੂੰ, ਤਾਂ ਸਾਰੇ ਦੁੱਖ ਪਾਉਂਦੇ ਹਾਂ। ਬਾਣੀ ਵਿੱਚ ਆਉਂਦਾ ਨਾ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੈ ਰੋਗ, ਭਾਵ ਸਭ ਦੁੱਖ, ਸਾਰੇ ਰੋਗ ਮਿਲਦੇ ਹਨ ਈਸ਼ਵਰ ਨੂੰ ਭੁੱਲਣ ਤੇ, ਸੱਚ ਨੂੰ ਭੁੱਲਣ ਤੇ। ਸੱਚ ਇੱਕ ਸੁੱਖਾਂ ਦੀ ਪਗਡੰਡੀ ਹੈ, ਉਸ 'ਤੇ ਚੱਲਦੇ ਰਹਿੰਦੇ ਹਾਂ ਤਾਂ ਸੁੱਖ ਪਾਉਂਦੇ ਰਹਿੰਦੇ ਹਾਂ। ਉਸ ਤੋਂ ਥੜਕ ਜਾਂਦੇ ਹਾਂ, ਥੱਲੇ ਉਤਰ ਜਾਂਦੇ ਹਾਂ, ਸੱਜੇ ਜਾਂ ਖੱਬੇ, ਤਾਂ ਦੁੱਖ ਪਾਉਂਦੇ ਹਾਂ। ਬਸ ਇਹ ਸਾਡਾ ਜੀਵਨ ਦਾ ਟਰੈਕ ਹੈ, ਰਸਤਾ ਹੈ। ਸੱਚ 'ਤੇ ਚੱਲਦੇ ਜਾਈਏ, ਸੱਚੇ ਮਾਰਗ 'ਤੇ ਚੱਲਦੇ ਜਾਈਏ, ਸੱਚੇ ਗੁਣਾਂ ਨੂੰ ਆਧਾਰ ਬਣਾ ਕੇ ਚੱਲਦੇ ਜਾਈਏ, ਸੁੱਖ ਹੀ ਸੁੱਖ ਹਨ, ਵਰਨਾ ਦੁੱਖ ਹੀ ਦੁੱਖ ਹਨ। ਗੁਰੂ ਜੀ ਕਹਿੰਦੇ ਹਨ, ਭਗਤੀ ਬਿਨਾਂ ਇਹ ਸਹਿਸਾ, ਇਹ ਸ਼ੱਕ, ਇਹ ਭਰਮ, ਭੁਲੇਖਾ ਨਹੀਂ ਮਿਟਦਾ, ਸਮਝ ਨਹੀਂ ਆਉਂਦੀ ਜਿੰਨੀ ਦੇਰ ਤੱਕ ਅਸੀਂ ਭਗਤ ਭਗਤੀ ਤੱਤੇ ਨੂੰ ਸਿਹਾਰੀ ਹੈ ਭਗਤੀ ਦੇ, ਇਸ ਦਾ ਮਤਲਬ ਭਗਤੀ ਕਰਨ ਨਾਲ, ਭਗਤੀ ਵਿੱਚ, ਭਗਤੀ ਦੁਆਰਾ ਇਹ ਸਹਿਸਾ ਭਰਮ ਸਾਡਾ ਨਹੀਂ ਖਤਮ ਹੁੰਦਾ ਕਿ ਜੀਵਨ ਕੀ ਹੈ, ਅਸੀਂ ਕੀ ਹਾਂ, ਕਿਵੇਂ ਚੱਲਦੇ ਹਾਂ, ਕਿਵੇਂ ਸੁੱਖ ਪਾਇਆ ਜਾ ਸਕਦਾ ਹੈ। ਇਹ ਈਸ਼ਵਰ ਦੀ ਭਗਤੀ ਕਰਨ ਨਾਲ ਹੀ ਸਾਰੇ ਸ਼ੱਕ ਦੂਰ ਹੁੰਦੇ ਹਨ। ਜਦੋਂ ਅਸੀਂ ਈਸ਼ਵਰ ਦੇ ਮਾਰਗ 'ਤੇ, ਸੱਚ ਦੇ ਮਾਰਗ 'ਤੇ, ਗੁਣਾਂ ਦੇ, ਈਸ਼ਵਰ ਦੇ ਗੁਣਾਂ ਦੇ ਮਾਰਗ 'ਤੇ ਚੱਲ ਪੈਂਦੇ ਹਾਂ ਤਾਂ ਸਾਨੂੰ ਪਤਾ ਚੱਲਦਾ ਜਾਂਦਾ ਇਹ ਠੀਕ ਹੈ, ਇਹ ਗਲਤ ਹੈ, ਮੈਂ ਇਹ ਨਹੀਂ ਕਰਨਾ, ਇਹਨਾਂ ਤੋਂ ਮੈਂ ਬਚਣਾ ਹੈ, ਇਹਨਾਂ ਨਾਲ ਮੈਂ ਜੁੜਨਾ ਹੈ। ਦੋਵੇਂ ਗੱਲਾਂ ਦਾ ਪਤਾ ਬਰਾਬਰ ਚੱਲਦਾ ਰਹਿੰਦਾ ਹੈ ਜੇਕਰ ਅਸੀਂ ਭਗਤੀ ਕਰਦੇ ਹਾਂ, ਭਾਵ ਈਸ਼ਵਰ ਨੂੰ ਯਾਦ ਰੱਖਦੇ ਹਾਂ। ਈਸ਼ਵਰ ਨੂੰ ਯਾਦ ਰੱਖਣ ਦੇ ਦੋ ਤਰੀਕੇ ਹਨ। ਇੱਕ ਹੈ ਈਸ਼ਵਰ ਦੇ ਦੇ ਨਾਮ ਦਾ ਸਿਮਰਨ ਕਰਨਾ। ਉਹ ਛੋਟਾ ਅੱਖਰ ਹੁੰਦਾ, ਛੋਟਾ, ਉਸ ਨਾਲ ਅਸੀਂ ਹਰ ਵੇਲੇ ਸਹਿਜੇ ਹੀ ਜੁੜੇ ਰਹਿੰਦੇ ਹਾਂ, ਤਾਂ ਉਹਦੇ ਈਸ਼ਵਰ ਦੇ ਗੁਣ ਸਾਡੇ ਵਿੱਚ ਆਉਣ ਲੱਗ ਜਾਂਦੇ ਹਨ ਅਤੇ ਉਸਦਾ ਇੱਕ ਆਨੰਦ ਸਵਾਦ ਵੀ ਆਉਣ ਲੱਗ ਜਾਂਦਾ ਹੌਲੀ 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 ਹੌਲੀ, ਬੜਾ ਚੰਗਾ ਲੱਗਦਾ, ਫਿਰ ਉਸ ਤੋਂ ਬਿਨਾਂ ਨਹੀਂ ਰਹਿ ਸਕਦੇ। ਅਤੇ ਦੂਜੇ ਪਾਸੇ ਦੂਜਾ ਤਰੀਕਾ ਹੈ ਨਾਲ, ਦੋਵੇਂ ਹੀ ਜ਼ਰੂਰੀ ਹਨ। ਉਹ ਹੈ ਪ੍ਰਭੂ ਦੇ, ਈਸ਼ਵਰ ਦੇ ਗੁਣਾਂ ਨੂੰ ਜਾਣਨਾ ਅਤੇ ਅਮਲ ਕਰਨਾ ਅਤੇ ਉਹਨਾਂ ਉੱਤੇ ਅਮਲ ਕਰਨਾ। ਸਾਰੇ ਗੁਣ ਈਸ਼ਵਰ ਦੇ ਹੀ ਹਨ। ਜਿਹੜਾ ਵੀ ਸਾਨੂੰ ਗੁਣ ਨਜ਼ਰ ਆਉਂਦਾ ਹੈ ਉਹ ਈਸ਼ਵਰ ਦਾ ਹੀ ਹੈ, ਉਹ ਸੁਖਦਾਈ ਹੈ। ਹਰ ਔਗਣ ਦੁਖਦਾਈ ਹੈ। ਮੋਟਾ ਜਿਹਾ ਸਿੱਧਾ ਜਿਹਾ ਹਿਸਾਬ ਕਿਤਾਬ ਹੈ। ਇਹ ਸਾਨੂੰ ਸਮਝਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਆਪਣੇ ਮਨ ਨੂੰ ਇਕਾਗਰ ਕਰਕੇ ਸਮਝੀਏ ਤਾਂ ਸਭ ਬਿਲਕੁਲ ਪਤਾ ਲੱਗ ਜਾਂਦਾ ਹੈ। ਅਤੇ ਕਿਉਂ ਅਸੀਂ ਫਿਰ ਦੁੱਖਾਂ 'ਤੇ ਜਾਵਾਂਗੇ ਜਦੋਂ ਸਮਝ ਸਮਝ ਲਵਾਂਗੇ ਤਾਂ। ਇਹੀ ਗੁਰੂ ਸਾਹਿਬ ਕਹਿ ਰਹੇ ਨੇ, ਭਗਤੀ ਬਿਨਾਂ ਸਹਿਸਾ ਜਿਹੜਾ ਸ਼ੱਕ ਹੈ, ਭਰਮ ਭੁਲੇਖਾ ਹੈ, ਉਹ ਨਹੀਂ ਦੂਰ ਹੁੰਦਾ। ਭਗਤੀ ਜ਼ਰੂਰੀ ਹੈ। ਈਸ਼ਵਰ ਦੇ ਗੁਣਾਂ ਦੀ ਭਗਤੀ ਕਰਨਾ, ਉਹਨਾਂ ਨੂੰ ਜਾਣਨਾ, ਸਮਝਣਾ ਅਤੇ ਜੀਵਨ ਵਿੱਚ ਅਮਲ ਵਿੱਚ ਲਿਆਉਣਾ। ਦੂਜਾ ਹੈ ਸਹਿਜੇ ਹੀ ਵਾਹਿਗੁਰੂ, ਰਾਮ ਜਾਂ ਹੋਰ ਕਿਸੇ ਧਰਮ ਦੇ ਨਾਮ ਦਾ ਕੋਈ ਵੀ ਬੰਦਾ ਜਾਪ ਕਰੇ, ਸਿਮਰਨ ਕਰੇ, ਯਾਦ ਕਰੇ, ਵਾਰ ਵਾਰ ਜਪੇ, ਜਪਣਾ, ਬੋਲ ਕੇ ਜਪੇ, ਮਨ ਵਿੱਚ ਜਪੇ, ਸਹਿਜੇ ਜਪੇ, ਤਾਂ ਉਸ ਦਾ ਲਾਭ ਹੀ ਲਾਭ ਹੈ। ਇੱਕ ਹੋਰ ਤੁਕ ਨੌਵੇਂ ਪਾਤਸ਼ਾਹ ਦੀ ਹੈ, ਜੋ ਸੁਖ ਕੋ ਚਾਹੇ ਸਦਾ, ਜੋ ਸੁਖ ਕੋ ਚਾਹੇ ਸਦਾ, ਸਰਣ ਰਾਮ ਕੀ ਲੇ, ਸਰਣ ਰਾਮ ਕੀ ਲੇ। ਭਾਵ ਉਹ ਰਮਈਆ ਪਰਮਾਤਮਾ ਵਾਹਿਗੁਰੂ, ਉਸ ਦੀ ਸ਼ਰਨ 'ਚ ਪੈ ਜਾਓ ਜੇ ਸੁੱਖ ਚਾਹੁੰਦੇ ਹੋ ਸਦਾ ਲਈ ਸੁੱਖ, ਕਿਉਂਕਿ ਉਹ ਸੁੱਖਾਂ ਦਾ ਘਰ ਹੈ ਅਤੇ ਉਸ ਦੀ ਸ਼ਰਨ ਜਾਵਾਂਗੇ ਤਾਂ ਸਾਨੂੰ ਤਾਂ ਉੱਥੇ ਸਾਰੇ ਪਾਸੇ ਸੁੱਖ ਹੀ ਸੁੱਖ ਨਜ਼ਰ ਆਉਣਗੇ, ਸੁੱਖ ਹੀ ਸੁੱਖ ਹੈਗੇ ਉੱਥੇ। ਪ੍ਰਭੂ ਦੀ ਗੋਦ ਵਿੱਚ ਸੁੱਖ ਹੀ ਸੁੱਖ ਹਨ, ਕਿਉਂਕਿ ਸੁੱਖਾਂ ਦਾ ਉਹ ਦਾਤਾ ਹੈ, ਉਹ ਦਾਤਾਰ ਹੈ, ਦਾਤਾ ਸੁੱਖ ਹੀ ਦੇਣ ਵਾਲਾ ਹੈ, ਕਿਉਂਕਿ ਉਸ ਦਾ ਸਾਰਾ ਕੁਝ ਸੱਚ ਹੈ, ਪਵਿੱਤਰ ਹੈ, ਆਨੰਦਮਈ ਹੈ। ਕਿਸੇ ਨਾਲ ਉਹ ਦਵੈਸ਼ ਨਹੀਂ ਕਰਦਾ, ਕਿਸੇ ਦਾ ਨੁਕਸਾਨ ਨਹੀਂ ਕਰਦਾ, ਭਲਾ ਹੀ ਭਲਾ ਕਰਦਾ ਹੈ, ਖਿਮਾ ਹੀ ਖਿਮਾ ਕਰਦਾ ਹੈ। ਆਓ ਅਸੀਂ ਸਾਰੇ ਰਲ ਕੇ ਵੀਰੋ ਅਤੇ ਭੈਣੋ ਪ੍ਰਭੂ ਦਾ ਨਾਮ ਦਾ ਸਿਮਰਨ ਕਰੀਏ ਅਤੇ ਉਸ ਦੇ ਗੁਣਾਂ ਨੂੰ ਧਾਰਨ ਕਰੀਏ। ਬਸ ਫਿਰ ਸੁੱਖ ਹੀ ਸੁੱਖ ਹਨ। ਜੇ ਅੱਜ ਨਹੀਂ ਹਨ ਤਾਂ ਕੱਲ੍ਹ ਆ ਜਾਣਗੇ, ਸਾਰੇ ਵਿਗੜੇ ਹੋਏ ਕਾਰਜ ਵੀ ਠੀਕ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰੋ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨ ਦੀ ਖੇਚਲ ਕਰਨੀ ਜੀ।